ਲੱਗਾ।
ਕਿਹੜੇ ਵਿਸ਼ੇ ਦੇ ਇਕੱਠੇ ਹੋਏ ਇੱਥੇ ਆ?
ਅੱਜ ਇੱਥੇ ਜੀ ਅਸੀਂ ਜਿਹੜੀ ਆਪਣੇ ਸਭਰਾਵਾਂ ਦੇ ਵਿੱਚ ਨਹਿਰ ਬਣ ਰਹੀ, ਉਹਦੇ ਵਿਸ਼ੇ ਵਿੱਚ ਇਕੱਠੇ ਹੋਏ ਆ।
ਹੂੰ।
ਇਹ ਸਾਰੇ ਮੇਰੇ ਵੀਰ ਠਾੜ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹ ਕਿਸਾਨ ਇਕੱਠੇ ਹੋਏ ਆ। ਸਰਕਾਰ ਦੇ ਇਸ ਫੈਸਲੇ ਤੋਂ ਅਸੀਂ ਖੁਸ਼ ਹਾਂ ਵੀ ਇੱਕ ਜੋ ਨਹਿਰਾਂ ਬਣ ਗਈਆਂ, ਤੁਹਾਨੂੰ ਪਤਾ ਹੀ ਆ ਵੀ ਪਾਣੀ ਦਾ ਪੱਧਰ ਬਹੁਤ ਨੀਵਾਂ ਜਾ ਰਿਹਾ ਵਾ। ਠਾੜ ਜਿੱਥੇ ਆਪਣੇ ਉੱਤੇ ਮੋਟਰਾਂ ਹੁੰਦੀਆਂ ਸੀ, ਉੱਥੇ ਹੁਣ ਸੌ ਸੌ ਫੁੱਟ, ਅੱਸੀ ਅੱਸੀ ਫੁੱਟ ਥੱਲੇ ਅ, ਸੇਮ ਚਲੇ ਗਈ ਆ। ਤੇ ਅਸੀਂ ਸਾਰੇ ਵੀਰ ਇਸ ਗੱਲ ਨਾਲ ਸਹਿਮਤ ਆ ਵੀ ਨਹਿਰ ਬਣਨੀ ਚਾਹੀਦੀ ਆ। ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਆ ਤੇ ਚਲੋ ਆਪਾਂ ਸਾਰਾ ਨਗਰ ਇਕੱਠਾ ਹੋ ਕੇ ਮਹਿਕਮੇ ਨਾਲ ਸੰਪਰਕ ਕਰਕੇ ਕੋਈ ਵਿੱਚ ਕਮੀਆਂ ਪੇਸ਼ੀਆਂ ਉਹ ਦੂਰ ਕਰਾਈਏ ਤੇ ਨਹਿਰ ਨੂੰ ਪਹਿਲ ਦੇ ਆਧਾਰ ਤੇ ਬ- ਬਣਾਈਏ, ਜਾਂ ਕਿ ਨਹਿਰੀ ਪਾਣੀ ਮਿਲ ਸਕੇ। ਇੱਕ ਤਾਂ ਬੱਤੀ ਦਾ ਬਚਾਅ ਹੋ ਜਾਊਗਾ, ਇੱਕ ਆਪਣੀ ਜ਼ਮੀਨ ਉਪਜਾਊ ਹੋ ਜਾਊਗੀ, ਜਿਹਦੇ ਕਰਕੇ ਆਪਣੀਆਂ ਪੈਲੀਆਂ ਵਧੀਆ ਹੋ ਜਾਣਗੀਆਂ ਤੇ ਪਾਣੀ ਵੀ ਆਪਣਾ ਲੈਵਲ ਬਚਿਆ ਰਹੂਗਾ। ਇਸ ਵਿਸ਼ੇ ਵਿੱਚ ਇਕੱਠੇ ਹੋਏ ਹਾਂ ਅਸੀਂ ਸਾਰੇ ਹੀ ਇਸ ਗੱਲ ਤੋਂ ਖੁਸ਼ ਹਾਂ ਵੀ ਨਹਿਰ ਜ਼ਰੂਰ ਬਣਨੀ ਚਾਹੀਦੀ, ਸਾਰੇ ਸਹਿਮਤ ਆ। ਤੇ ਜਿੱਥੇ ਕੋਈ ਕਮੀ ਪੇਸ਼ਾ ਮੰਨ ਲਓ ਕੋਈ ਜੇ ਜਿਸ ਤਰ੍ਹਾਂ ਵੀ ਆਂਦੇ ਵੀ ਕਿਤੇ ਨੀਵਾਂ ਥਾਂ ਵਾ ਜਾਂ ਕਿਤੇ ਕੋਈ ਸੇਮ ਦਾ ਚੱਕਰ ਆ ਉੱਥੇ, ਜਾਂ ਕੋਈ ਪਾਈਪ ਦਾ, ਜਾਂ ਅਗਲੇ ਬੰਨੇ ਜਿਹੜਾ ਪ੍ਰੋਬਲਮ ਆ ਰਹੀ ਆ ਵੀ ਨਿਕਾਸ ਵਾਸਤੇ, ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਨਿਕਾਸ ਵੀ ਜ਼ਰੂਰ ਕੀਤਾ ਜਾਵੇ ਤਾਂ ਕਿ ਕਿਸੇ ਵੀ ਸਭਰਾ ਦੇ ਬੰਦੇ ਨੂੰ ਕੋਈ ਦਿੱਕਤ ਨਾ ਹੋਵੇ। ਪਰ ਨਹਿਰ ਨਾਲ ਅਸੀਂ ਸਾਰਾ ਪਿੰਡ ਹੀ ਸਹਿਮਤ ਆ, ਪਚਾਨਵੇਂ ਪਰਸੈਂਟ, ਨੱਬੇ ਪਚਾਨਵੇਂ ਪਰਸੈਂਟ ਸਾਰੇ ਹੀ, ਅਹ, ਜਿਹਦੇ ਨਾਲ ਵੀ ਗੱਲ ਕਰੀਦੀ ਉਹ ਕਹਿੰਦੇ ਵੀ ਬਿਲਕੁਲ ਵਧੀਆ ਡਿਸੀਜਨ ਆ ਤੇ ਨਹਿਰ ਬਣਨੀ ਚਾਹੀਦੀ ਆ। ਅਸੀਂ ਸਾਰੇ ਇਸ ਗੱਲ ਨਾਲ ਸਹਿਮਤ ਆ। ਇਸੇ ਵਿਸ਼ੇ ਵਿੱਚ ਇੱਕ ਛੋਟੀ ਜਿਹੀ ਮੀਟਿੰਗ ਹੋਈ ਆ, ਉਹ ਵੀ ਰੱਬੀ ਕਿਤੇ ਇਕੱਠੇ ਹੋਏ ਹਾਂ। ਜੇ ਕੋਈ ਲੋੜ ਪਈ ਤਾਂ ਅਸੀਂ ਇੱਕ ਵੱਡਾ ਇਕੱਠ ਰੱਖਾਂਗੇ, ਸਾਰਿਆਂ ਦੀ ਸਹਿਮਤੀ ਬਣਾ ਕੇ। ਅਸੀਂ ਮਹਿਕਮੇ ਦੇ ਨਾਲ ਆ, ਜਿੱਥੇ ਵੀ ਕੋਈ ਕਮੀ ਪੇਸ਼ਾ ਹੋਊ ਉਹਨੂੰ ਆਪਾਂ ਸਰਕਾਰ ਤੋਂ ਰਲ ਮਿਲ ਕੇ ਹੱਲ ਕਰਾਈਏ ਤੇ ਨਹਿਰ ਬਣਾਈਏ।
ਪਿੰਡ ਦੇ ਵਿੱਚ ਅ, ਜਿਹੜੀ ਨਹਿਰ ਦਾ ਉਹਦੀ ਵਿਰੋਧਤਾ ਵੀ ਕਰਦੇ ਹੈਗੇ ਕਿਸਾਨ, ਉਹਨਾਂ ਬਾਰੇ ਕਹਿਣਾ?
ਨਹੀਂ, ਚਲੋ ਉਹਨਾਂ ਨੂੰ ਕੁਝ ਕਮੀ ਪੇਸ਼ੀਆਂ ਬਾਰੇ ਉਹਨਾਂ ਦੇ ਕੋਈ ਵਿਚਾਰ ਸੀ ਆਪਣੇ, ਉਹ ਵੀ ਕੋਈ ਗੱਲ ਨਹੀਂ, ਮਹਿਕਮੇ ਨਾਲ ਸੰਪਰਕ ਹੋ ਚੁੱਕਾ। ਉਹ ਵੀ ਕਹਿੰਦੇ ਵੀ ਜਿਹੜੀ ਉਹਨਾਂ ਦੇ ਮਨ 'ਚ ਕੋਈ ਗਲਤ ਫਹਿਮੀਆਂ ਅਸੀਂ ਦੂਰ ਕਰ ਦਿਆਂਗੇ, ਜਾਂ ਮੰਨ ਲਓ ਕੋਈ ਨਿਕਾਸੀ ਦਾ ਕ- ਕੰਮ ਹੀ ਜਾਂ ਹੋਰ ਕੋਈ ਆ, ਉਹਨਾਂ ਨੂੰ ਵੀ ਉਹ ਵੀ ਭਰਾ ਸਾਡੇ ਸਹਿਮਤ ਹੋ ਗਏ ਆ। ਚਲੋ ਪਹਿਲਾਂ ਜੋ ਪ੍ਰਪੋਜ਼ਲ ਹੁਣ ਬਣ ਗਈ ਆ ਵੀ ਨਿਕਾਸੀ ਵਾਸਤੇ ਪੋਰੇ ਪਾਏ ਜਾਣਗੇ, ਉਹ ਵੀ ਭਰਾ ਹੀ ਆ ਸਾਡੇ, ਚਲੋ ਕੋਈ ਗੱਲ ਨਹੀਂ, ਜਦੋਂ ਪਹਿਲਾਂ ਨਹਿਰਾਂ ਬਣਨ ਲੱਗੀ ਕੋਈ ਮੁਸ਼ਕਲ ਆਉਂਦੀ ਸੀ, ਉਹ ਵੀ ਹੱਲ ਹੋ ਜਾਣੀ ਆ। ਉਹ ਵੀ ਹੁਣ ਨੱਬੇ ਪਰਸੈਂਟ ਸਾਡੇ ਨਾਲ ਸਹਿਮਤ ਹੋ ਗਏ ਸਾਰੇ ਵੀਰ।
ਜਿੱਥੇ ਮੌਜੂਦਾ ਅ, ਪੰਚਾਇਤ ਆ, ਉਹਨਾਂ ਨੇ ਮਤਾ ਵੀ ਪਾਇਆ ਸੀ ਕਿ ਜਿਹੜੀ ਇਹ ਨਹਿਰ ਨਹੀਂ ਬੰਦ ਦਿੱਤੀ ਜਾਏਗੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੰਚਾਇਤ ਨੇ ਇਹ ਨਹੀਂ ਮਤਾ ਪਾਇਆ ਵੀ ਨਹਿਰ ਨਾ ਬਣੇ। ਉਹ ਕਹਿੰਦੇ ਸੀ ਵੀ ਚਲੋ ਜੇ ਉਹ ਵਿੱਚ ਕਮੀਆਂ ਪੇਸ਼ੀਆਂ ਵਾ ਮਹਿਕਮੇ ਅਹ ਨਹਿਰ ਦੇ ਵਿੱਚ, ਉਹ ਦੂਰ ਕੀਤੀਆਂ ਜਾਣ। ਹਾਲਾਂਕਿ ਉਹਨਾਂ ਇਹ ਨਹੀਂ ਲਿਖਿਆ ਵੀ ਨਹਿਰ ਨਾ ਬਣੇ, ਉਹਨਾਂ ਇਹ ਕਿਹਾ ਸੀ ਵੀ ਚਲੋ ਜੋ ਕਮੀ ਪੇਸ਼ੀਆਂ ਕਿਸਾਨਾਂ ਦੀਆਂ ਉਹ ਦੂਰ ਕਰਕੇ ਤੇ ਨਹਿਰ ਬਣਾਓ।
ਨਿਕਾਸੀ ਦਾ।
ਸਭਰਾ।
ਕੀ ਕਹਿਣਾ ਚਾਹੋਗੇ ਆੜੇ ਇਕੱਠੇ ਹੋਏ?
ਵੇਖੋ, ਇਹ ਸਾਡੇ ਨਹਿਰ ਦਾ ਪਾਣੀ ਜਿਹੜਾ ਵਾ ਇਹ ਸਾਨੂੰ ਮਿਲਣਾ ਚਾਹੀਦਾ। ਜਿਹੜੀਆਂ ਇਹਦੇ ਵਿੱਚ ਕਮੀਆਂ ਪੇਸ਼ੀਆਂ ਉਹ ਦੂਰ ਹੋਣੀਆਂ ਚਾਹੀਦੀਆਂ ਤੇ ਅਸੀਂ ਨਹਿਰ ਬਣਾਉਣ ਦੇ ਹੱਕ 'ਚ ਆ। ਠਾੜ ਦੇ ਏਰੀਏ ਦੇ ਸਾਰੇ ਬੰਦੇ ਆ, ਸਾਰਿਆਂ ਦੀ ਜ਼ਮੀਨ ਉੱਥੇ ਸਭ ਤੋਂ ਵੱਧ ਪਾਣੀ ਦੇ ਨਾਲ ਜੇ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਜਾਂ ਕਿਸੇ ਚੀਜ਼ ਨਾਲ ਹੋਇਆ, ਜੋਧੂ ਦੇ ਪਰਿਵਾਰ ਦਾ ਹੋਇਆ, ਉਹ ਵੀ ਇਹ ਨਹਿਰ ਬਣਾਉਣ ਦੇ ਹੱਕ 'ਚ ਆ। ਨਹਿਰ ਬਣਨੀ ਚਾਹੀਦੀ ਆ, ਪਰ ਜਿਹੜੀ ਕੋਈ ਉਹਦੀ ਕੋਈ ਸਮੱਸਿਆ ਹੈਗੀ ਆ, ਕੋਈ ਕ੍ਰੋਸਿੰਗ ਪਾਣੀ ਦੀ ਜਾਂ ਜਿਹੜਾ ਉਹਦਾ ਦਰਿਆ ਦੇ ਵਿੱਚ ਨਿਕਾਸ ਕਰਨ ਦੀ, ਉਹ ਸਰਕਾਰ ਨਾਲ ਹੱਲ ਕਰਕੇ ਤੇ ਨਹਿਰ ਜ਼ਰੂਰ ਬਣਨੀ ਚਾਹੀਦੀ। ਅਸੀਂ ਨਹਿਰ ਬਣਾਉਣ ਦੇ ਹੱਕ 'ਚ, ਸਾਡੀਆਂ ਠਾੜ ਜ਼ਮੀਨਾਂ ਵਾ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਾਣੀ ਦੀ ਲੋੜ ਆ, ਧਰਤੀ ਦਾ ਪਾਣੀ ਖਤਮ ਹੋ ਰਿਹਾ। ਧਰਤੀ ਦੇ ਪਾਣੀ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਨਹਿਰ ਬਣਾਉਣ ਦੀ ਅਪੀਲ ਕਰਦੇ।
ਕੁਲਵੀਰ ਸਿੰਘ।
ਕੀ ਕਹਿਣਾ ਚਾਹੋਗੇ ਆੜਾ ਇਕੱਠੇ ਆਏ ਤੇ?
ਇਹਦੇ 'ਚ ਇਹ ਆ ਜੀ, ਜਿਹੜਾ ਨਹਿਰ ਦਾ ਕੁਛ ਬਣਾਉਣ ਦੇ ਵਿੱਚ ਲੋਕਾਂ ਨੇ ਡੱਕੀ ਆ, ਉਹ ਨਹੀਂ ਡੱਕਣੀ ਚਾਹੀਦੀ, ਕਿਉਂਕਿ ਇਹਦੇ ਬਹੁਤ ਫਾਇਦੇ ਆ। ਆਪਾਂ ਨੂੰ ਇਹ ਗੱਲ ਦਾ ਪਤਾ ਵਾ, ਅੱਜ ਤੋਂ ਦਸ ਬਾਰਾਂ ਸਾਲ ਪਿੱਛੇ ਚੱਲ ਜਾਈਏ ਤੇ ਚਾਰ ਪੰਜ ਫੁੱਟ ਉੱਚੀਆਂ ਮੋਟਰਾਂ ਲਾਈ ਦੀਆਂ ਸੀ, ਅੱਜ ਅੱਸੀ ਫੁੱਟ ਥੱਲੇ ਚਲ ਗਈਆਂ ਵਾ। ਜਿਹੜਾ ਲੈਵਲ ਆ ਉਹ ਬਹੁਤ ਰੋਜ਼ ਦੇ ਰੋਜ਼ ਡੂੰਘਾ ਤੁਰਿਆ ਜਾਂਦਾ ਵਾ।
ਆਪਣੇ ਹੀ ਵੀਰ ਆ, ਚਲੋ ਬਗਾਨੇ ਨਹੀਂ ਗਏ, ਉਹ ਉਸ ਨਹਿਰ ਨੂੰ ਡੱਕਣ ਦੇ ਵਿੱਚ ਅਗਾੜੀ ਆ। ਅਸੀਂ ਉਹਨਾਂ ਅਗਾੜੀ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਨਹਿਰ ਆ, ਇਹ ਆਪਣੇ ਵਾਸਤੇ ਬਹੁਤ ਲਾਹੇਵੰਦ ਆ, ਕਿਉਂਕਿ ਅੱਜ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ ਵੀ ਉਹ ਬੋਰ ਕਰਾ ਲੇ ਤੇ ਉਹ ਕਨੈਕਸ਼ਨ ਲੈ ਲੇ। ਜਿਹੜਾ ਪਾਣੀ ਦਾ ਲੈਵਲ ਆ, ਦਿਨੋਂ ਦਿਨ ਠਾਂ ਤੁਰਿਆ ਜਾਣ ਦਿਆ ਵਾ। ਥੋੜ੍ਹੇ ਟਾਈਮ ਦੀ ਗੱਲ, ਅਸੀਂ ਆਪਦੇ ਹੱਥੀਂ ਉੱਪਰ ਮੋਟਰਾਂ ਚੱਲਦੀਆਂ ਹੁੰਦੀਆਂ ਸੀ, ਅੱਜ ਉਹੀ ਮੋਟਰਾਂ ਅੱਸੀ ਅੱਸੀ ਨੱਬੇ ਨੱਬੇ ਫੁੱਟ ਚੱਲ ਗਈਆਂ ਵਾ, ਇੰਨਾ ਲੈਵਲ ਡੂੰਘਾ ਹੋ ਗਿਆ। ਬਾਕੀ ਗੱਲ ਕਰਦੇ ਆ ਸਰਕਾਰ ਨਾਲ, ਜੋ ਮੈਂ ਦੇ ਅਧਿਕਾਰੀ ਉਹਨਾਂ ਨਾਲ ਗੱਲ ਕਰਦੇ ਆ ਵੀ ਜਿਹੜਾ ਇਹਦਾ ਨਿਕਾਸ ਆ, ਉਹਨੂੰ ਪਹਿਲੇ ਆਧਾਰ ਤੇ ਲੀਕਿਆ ਜਾਵੇ, ਕਿਉਂਕਿ ਬਹਾਨਾ ਤੇ ਉਦੋਂ ਹੀ ਜਦੋਂ ਨਹਿਰ ਆ ਗਈ, ਉਹਨੂੰ ਲੀਕਿਆ ਜਾਵੇ, ਸਾਡੇ ਵੀਰਾਂ ਨੂੰ ਇਹ ਚੀਜ਼ ਦਾ ਜਾਂ ਪਤਾ ਲੱਗ ਸਕੇ ਵੀ ਇਹਦਾ ਨਿਕਾਸ ਆ ਦਰਿਆ 'ਚ ਚਾਹੇ ਰੋਹੀ 'ਚੋਂ ਦਿੱਤਾ ਗਿਆ ਵਾ। ਬਾਕੀ ਜਿੰਨੇ ਵੀ ਅਸੀਂ ਇਹ ਸਹਿਮਤ ਹਾਂ, ਨਹਿਰ ਬਣੇ, ਚਲੋ ਖੇਤਾਂ ਨੂੰ ਪਾਣੀ ਨਹਿਰੀ ਪਊਗਾ ਤੇ ਕੁਝ ਫਸਲ ਦਾ ਝਾੜ ਵਧੂਗਾ, ਕੁਝ ਸਾਡਾ ਇਹਦਾ ਥੱਲੇ ਵਾਲਾ ਪਾਣੀ ਉਹ ਬਚੂਗਾ, ਕੁਝ ਬੱਤੀ ਦੀ ਬਚਤ ਹੋਊਗੀ ਜੀ। ਧੰਨਵਾਦ ਸਾਰਿਆਂ ਦਾ।
ਜਗਜੀਤ ਸਿੰਘ ਜੀ।
ਕਿਹੜੇ ਵਿਸ਼ੇ ਤੇ ਇਕੱਠੇ ਹੋਏ ਤੇ?
ਅਸੀਂ ਜੀ ਆਹ ਜਿਹੜੀ ਆ ਨਹਿਰ ਨਿਕਲ ਰਹੀ ਆ, ਉਹਦੇ ਵਿਸ਼ੇ ਇਕੱਠੇ ਹੋਏ ਆ ਵੀ ਬਹੁਤ ਸਾਨੂੰ ਸਹਿਯੋਗ ਮਿਲ ਰਿਹਾ ਵਾ। ਅਸੀਂ ਨੱਬੇ ਪਰਸੈਂਟ ਲੋਕ ਇਹਦੇ ਹੱਕ 'ਚ ਆ, ਕੁਝ ਕੁ ਪਰਸੈਂਟ ਜਿਹੜੇ ਲੋਕ ਇਹਦਾ ਵਿਰੋਧ ਕਰ ਰਹੇ ਆ, ਪਰ ਉਹਨਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਵੀ ਕੁਝ ਸਮਾਂ ਪਹਿਲਾਂ, ਅੱਠ ਦਸ ਸਾਲ ਪਹਿਲਾਂ, ਮਤਲਬ ਟਰੈਕਟਰ ਦੇ ਮਗਰ ਪੁਲੀ ਪਾ ਕੇ ਤੇ ਪਟਾ ਪਾ ਕੇ ਉੱਤੇ ਹੀ ਮੋਟਰ ਹੁੰਦੀ ਸੀ, ਜਿਹੜੀ ਪਹਿਲੀਆਂ ਮੋਟਰਾਂ, ਤੇ ਉਹ ਬੋਰ ਚੱਲਦੇ ਰਹੇ।
ਹੂੰ ਹੂੰ
ਅੱਜ ਸੌ ਸੌ ਫੁੱਟ ਥੱਲੇ ਚਲੇ ਗਿਆ ਪਾਣੀ। ਆ ਸਾਡਾ ਜੋਧੂਗਾ ਪਰਿਵਾਰ ਖਲੋਤਾ, ਇੱਕ ਕਿੱਲਾ ਝੋਨੇ ਦਾ ਨਹੀਂ ਬਚਿਆ ਐਤਕੀ ਜਦੋਂ ਹੜਨਾ। ਇਹਨਾਂ ਦੀ ਪੈਲੀ ਦੇ ਵਿੱਚ ਦੀ ਸਾਡੇ ਨਹਿਰ ਨਿਕਲਣ ਡਈ ਆ, ਉਹ ਸਾਰੇ ਹੀ ਸਹਿਮਤ ਆ। ਤੇ ਇਹਦਾ ਜਿਹੜਾ ਪਾਣੀ ਆ, ਇਹ ਚੌਵੀ ਘੰਟੇ ਚੱਲੀ ਜਾਣਾ ਤੇ ਮੋਟਰ ਆਪਾਂ ਨੂੰ ਅੱਠ ਘੰਟੇ ਚੱਲਣੀ ਆ। ਉਹਦੇ ਨਾਲ ਪਾਣੀ ਦਾ ਜਿਹੜਾ ਲੇਵਲ ਆ, ਉਹ ਵੀ ਘਟਣਾ ਜੇ ਮੋਟਰ ਆ। ਕਈ ਇਹੋ ਜਿਹੇ ਕਿਸਾਨ ਹੈਗੇ ਆ ਇੱਕ ਕਿੱਲੇ ਕਿੱਲੇ ਡੇਢ ਡੇਢ ਕਿੱਲੇ ਵਾਲੇ ਵੀ ਜਿੰਨਾ ਕਨੈਕਸ਼ਨ ਨਹੀਂ ਲੈ ਸਕਦੇ, ਬੋਰ ਨਹੀਂ ਕਰਾ ਸਕਦੇ, ਉਹਨਾਂ ਨੂੰ ਇਸ ਨਹਿਰ ਦਾ ਕਿੰਨਾ ਫਾਇਦਾ ਹੋਊਗਾ।
ਹੂੰ।
ਅਸੀਂ ਬਾਕੀ ਸਰਕਾਰ ਨੂੰ ਵੀ ਕਹਿੰਦੇ ਆ ਵੀ ਇਹਦਾ ਪੂਰਾ ਪ੍ਰਪੋਜ਼ਲ ਬਣਾ ਕੇ ਜਿੱਥੇ ਸੁ- ਆਪਣੇ ਹੈਗੇ ਖਾਲ ਹੈਗੇ ਆ, ਉਹ ਖਾਲ ਲੀਕੇ ਜਾਣ, ਜੋ ਉਹਦੀ ਨਿਕਾਸੀ ਲੀਕੀ ਜਾਵੇ ਕਿ ਮਤਲਬ ਕੋਈ ਵੀ ਆਉਣ ਵਾਲੇ ਟਾਈਮ 'ਚ ਪ੍ਰੋਬਲਮ ਨਾ ਹੋਵੇ। ਹੁਣ ਬੀਕੇਯੂ ਉਗਰਾਹਾਂ ਸਾਡੇ ਅਸੀਂ ਕਮੇਟੀ ਦੇ ਵਿੱਚ ਆ ਤੇ ਪਾਣੀ ਆ ਛੱਪੜ 'ਚ ਲਿਆਂਦਾ ਜਿਹੜਾ ਕਿਰਤੋਵਾਲ ਵਾਲਾ, ਉਹ ਪਹਿਲਾਂ ਦੇ ਮਤਲਬ ਇਹੋ ਜਿਸ ਤਰ੍ਹਾਂ ਆਹ ਨਹਿਰ ਨੂੰ ਰੋਗ ਆ, ਉਹ ਬਹੁਤ ਜ਼ਿਆਦਾ ਮਤਲਬ ਸਾਡੇ ਪਿੰਡ ਦੇ ਹੀ ਭਰਾ ਸੀਗੇ ਵੀ ਇਹ ਕਿੱਥੋਂ ਪਾਣੀ ਲੈ ਆਉਣਗੇ, ਇਹ ਕਿੱਥੋਂ ਪਾਣੀ ਲੈ ਆਉਣਗੇ। ਉਹ ਛੱਪੜ 'ਚ ਪਾਣੀ ਆਇਆ, ਉਹ ਚੌਵੀ ਘੰਟੇ ਇੰਨਾ ਜ਼ਿਆਦਾ ਸੁੱਖ ਬਣਿਆ ਵਾ ਕਿਰਤੋਵਾਲ ਤੋਂ ਲੈ ਕੇ ਸਭਰਾ ਤੱਕ, ਉਹ ਚੌਵੀ ਘੰਟੇ ਪਾਣੀ ਲੱਗਦਾ ਤੇ ਲੋਕਾਂ ਦੀਆਂ ਮੋਟਰਾਂ ਬੰਦ ਆ। ਉਹ ਭਰਾਵਾਂ ਨੂੰ ਬਹੁਤ ਸੁੱਖ ਆ ਨਹਿਰ ਦਾ। ਤੇ ਜੇ ਇਹੋ ਨਹਿਰ ਇੱਧਰ ਬਣ ਜੂਗੀ ਤੇ ਇਹ ਪਾਣੀ ਨਾਲ ਕੋਈ ਖਾਦ, ਯੂਰੀਆ, ਡਾਈ ਉਹ ਵੀ ਘੱਟ ਪਊਗੀ, ਕਿਉਂਕਿ ਬਹੁਤ ਵਧੀਆ ਪਾਣੀ ਜਿਹੜਾ ਪਹਾੜਾਂ ਦਾ ਆਉਂਦਾ ਵਾ, ਕੋਈ ਜੜੀਆਂ ਬੂਟੀਆਂ ਦੂਜਾ ਤੀਜਾ ਸਾਰਾ ਪਾਣੀ ਵਧੀਆ ਆਉਂਦਾ ਵਾ ਤੇ ਨਹਿਰ ਨਿਕਲਣੀ ਚਾਹੀਦੀ ਆ। ਤੇ ਬਾਕੀ ਅਸੀਂ ਪਿੰਡ ਦੇ ਭਰਾਵਾਂ ਨੂੰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਇਹਨੂੰ ਨਹਿਰ ਨੂੰ ਮਤਲਬ ਨਾ ਰੋਕਿਆ ਜਾਵੇ। ਜਿੱਥੇ ਕੋਈ ਤੁਹਾਡੀ ਕਮੀ ਪੇਸ਼ੀ ਆ ਉਹ ਤੁਸੀਂ ਦੱਸੋ, ਉਹ ਮਹਿਕਮੇ ਨਾਲ ਡਿਸਕਸ ਕਰਕੇ ਉਹਦਾ ਹੱਲ ਕਰਾ ਕੇ ਤੇ ਇਹਨੂੰ ਇਹ ਬਣਨੀ ਚਾਹੀਦੀ ਹੈ।
ਕੀ ਕਹਿਣਾ ਚਾਹੋਗੇ ਆੜਾ ਇਕੱਠੇ ਹੋਏ?
ਅੱਜ ਜਿਹੜਾ ਇਕੱਠ ਕੀਤਾ ਗਿਆ ਵਾ ਪਿੰਡ ਸਭਰਾ ਦੇ ਵਿੱਚ, ਜੋ ਬਹੁਤ ਸਾਡੇ ਚਿਰਾਂ ਤੋਂ ਮੰਗ ਸੀ, ਇੱਕ ਬਹੁਤ ਪੁਰਾਣੀ ਨਹਿਰ ਸਾਡੇ ਠਾੜ ਏਰੀਏ ਥਣੀ ਲੰਘਦੀ ਸੀ, ਜਿਹਦਾ ਪੂਰੇ ਠਾੜ ਏਰੀਏ ਨੂੰ ਬਹੁਤ ਜ਼ਿਆਦਾ ਫਾਇਦਾ ਵਾ। ਪਿਛਲੇ ਕੁਝ ਦਿਨਾਂ ਤੋਂ ਕੁਝ ਭਰਾ ਕਹਿ ਰਹੇ ਕਿ ਨਹਿਰ ਦੇ ਵਿੱਚ ਮੁਸ਼ਕਲਾਂ ਵਾ, ਉਹ ਨਹੀਂ ਬਣਨੀ ਚਾਹੀਦੀ। ਇਹ ਇਕੱਠ ਇਸ ਕਰਕੇ ਕੀਤਾ ਗਿਆ ਕਿ ਆਪਾਂ ਰਲ ਮਿਲ ਕੇ ਜਿਹੜੀਆਂ ਮੁਸ਼ਕਲਾਂ ਵਾ, ਜਿਵੇਂ ਨਿਕਾਸੀ ਦਾ ਲੈ ਕੇ ਜਾਂ ਖਾਲਾਂ ਨੂੰ ਲੈ ਕੇ, ਉਹਦਾ ਆਪਾਂ ਹੱਲ ਕਰਾਈਏ, ਨਾ ਕਿ ਨਹਿਰ ਨੂੰ ਰੋਕੀਏ। ਜਿਵੇਂ ਸਾਡੇ ਅੱਜ ਜਤਿੰਦਰ ਵੀਰ ਨੇ ਦੱਸਿਆ ਵਾ ਕਿ ਕਿੰਨੇ ਫਾਇਦੇ ਆ, ਕਿੰਨਾ ਪਾਣੀ ਜਿਹੜਾ ਗਰਾਊਂਡ ਵਾਟਰ ਸਾਡਾ ਥੱਲੇ ਚਲ ਗਿਆ ਵਾ, ਤੇ ਨਹਿਰ ਦੇ ਆਉਣ ਨਾਲ ਸਾਡੇ ਤਕਰੀਬਨ ਠਾੜ ਏਰੀਏ ਦਾ ਜਿਹੜਾ ਪਾਣੀ ਦਾ ਪੱਧਰ ਆ ਉਹ ਕਾਫੀ ਫਰਕ ਪਊਗਾ। ਅੱਜ ਤਕਰੀਬਨ ਜਿੰਨੇ ਵੀ ਕੁ- ਕੁਝ ਘਰ ਹੈਗੇ ਆ ਜਿਨ੍ਹਾਂ ਦੀ ਜ਼ਮੀਨ ਦੇ ਥਣੀ ਨਹਿਰ ਲੰਘਦੀ ਆ, ਉਹ ਖੁਦ ਆ ਕੇ ਇੱਥੇ ਕਹਿ ਰਿਹਾ ਵੀ ਸਾਡੀ ਜ਼ਮੀਨ ਦੇ ਥਣੀ ਜਿਹੜੀ ਆ ਉਹ ਨਹਿਰ ਲੰਘੇ ਤੇ ਸਾਰੇ ਜਿਹੜੇ ਠਾੜ ਏਰੀਏ ਨੂੰ ਫਾਇਦਾ ਹੋਵੇ। ਤੇ ਅਖੀਰ ਤੇ ਇਹੋ ਗੱਲ ਮੈਂ ਕਹੂੰਗਾ, ਜਿਹੜਾ ਰਲ ਮਿਲ ਕੇ ਆਪਾਂ ਜਿੱਥੇ ਕੋਈ ਕਮੀਆਂ ਵਾ, ਅਗਲੇ ਪਾਸੇ ਜਿਹੜਾ ਨਿਕਾਸੀ ਆ ਉਹਦਾ ਪ੍ਰਬੰਧ ਕਰਵਾਈਏ, ਪ੍ਰਸ਼ਾਸਨ ਦੇ ਨਾਲ ਆਪਾਂ ਗੱਲਬਾਤ ਕਰੀਏ, ਮਿੱਟੀ ਵਧੀਆ ਪਵਾਈਏ ਜਿਹੜੀ ਮਤਲਬ ਰੇਤਾ ਨਾ ਪਵੇ, ਵਧੀਆ ਨਹਿਰ ਬਣਵਾ ਕੇ ਤੇ ਠਾੜ ਏਰੀਏ ਦੇ ਲੋਕਾਂ ਨੂੰ ਜਿਹੜਾ ਇਹ ਬਹੁਤ ਵਧੀਆ ਫਾਇਦੇਮੰਦ ਚੀਜ਼ ਜਿਹੜੀ ਬਣਾ ਕੇ ਦਈਏ, ਨਾ ਕਿ ਇਹਦੇ ਵਿੱਚ ਰੁਕਾਵਟ ਬਣੀ।
ਕੀ ਕਹਿਣਾ ਚਾਹੋਗੇ ਵਾਲੀ ਨਹਿਰ ਬਾਰੇ ਇਕੱਠੇ ਹੋਏ ਇੱਥੇ?
ਕਹਿਣਾ ਚਾਹਾਂਗੇ ਜੀ, ਇਹ ਨਹਿਰ ਆ ਨਾ ਜਿਹੜੀ, ਇਹ ਬਣਨੀ ਚਾਹੀਦੀ ਆ।
ਹੂੰ।
ਤੇ ਇੱਕ ਤੇ ਜਿਹੜੀ ਨਿਕਾਸੀ ਆ, ਨਿਕਾਸੀ ਜ਼ਰੂਰ ਵਿਖਾਈ ਜਾਵੇ। ਜੇ ਨਿਕਾਸੀ ਹੋਊਗੀ, ਗਾੜੀ ਪਾਣੀ ਡਰੈਪ ਉੱਥੇ ਪੈ ਜੇ ਨਰੋਈ 'ਚ ਤੇ ਸਾਨੂੰ ਕੋਈ ਦਿੱਕਤ ਨਹੀਂ ਗੀ। ਇੱਕ ਜਿਹੜਾ ਉਹ ਢਾਇਆ ਤੋਂ ਥੱਲੇ ਉਤਰਦੀ ਨਹਿਰ, ਉਹ ਪਾਸਿਆਂ ਤੋਂ ਉੱਚੀ ਹੋਵੇ ਵੀ ਜਿਹੜਾ ਪੈਲੀਆਂ ਦਾ ਪਾਣੀ ਨਾ ਵਿੱਚ ਆ ਕੇ ਸਾਡੇ ਤੁਰਿਆ ਆਵੇ, ਉਹਦਾ ਪ੍ਰਬੰਧ ਜ਼ਰੂਰੀ।
ਹੂੰ।
ਤੇ ਇੱਕ ਥੱਲਿਓਂ ਦੀ ਵੱਡੇ ਪੋਰੇ ਨਹੀਂ ਪੈਣੇ ਚਾਹੀਦੇ, ਜਿਹਦੇ ਪਾਣੀ ਉਧਰ ਉਧਰ ਹੀ ਉਹ ਲੰਘਾ ਸਕਦਾ ਵਾ, ਦੂਜਾ ਪਾਣੀ ਉਧਰ ਉਧਰ ਹੀ ਨਾ ਤੁਰਿਆ ਜਾਵੇ। ਤੇ ਬਿਲਕੁਲ ਆਹ ਬੰਦ ਦੇ ਹੱਕ ਦੇ ਵਿੱਚ ਹੈ ਜੀ।